ਵਾਸੀਆਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ।
ਆਪ ਜੀ ਦੇ ਪੇਸ਼ ਖਿਦਮਤ ਹੈ ਗ਼ਜ਼ਲ ਤਰੰਨੁਮ ਦੇ ਵਿੱਚ। ਗ਼ਜ਼ਲ ਦਾ ਮਤਲਾ ਹੈ: ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ। ਆਪਣੀ ਹੀ ਲੋੜ ਤਾਈਂ ਕਰਦੇ ਕਰਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ। ਮਾਸਾ ਕੁ ਕਰਕੇ ਮਦਦ ਤੋਲਾ ਨੇ ਲੋਚਦੇ।
ਜੀ।
ਮਾਸਾ ਕੁ ਕਰਕੇ ਮਦਦ ਤੋਲਾ ਨੇ ਲੋਚਦੇ। ਅੱਜ ਦੇ ਜ਼ਮਾਨੇ ਲੋਕੀਂ, ਵਾਹ, ਜੀ ਤੇਜ਼ ਤਰਾਰ ਨੇ।
क्या बात है!
ਅੱਜ ਦੇ ਜ਼ਮਾਨੇ ਲੋਕੀਂ ਜੀ ਤੇਜ਼ ਤਰਾਰ ਨੇ।
ਸੱਚੀ ਗੱਲ ਹੈ ਜੀ।
ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ।
ਬਹੁਤ ਅੱਛਾ, ਬਹੁਤ ਅੱਛਾ।
ਘਰ ਤੋੜਨਾ ਨੀ ਡੱਕਾ, ਪੁੱਜਣਾ ਦੁਆਰ ਤੇ।
क्या ਬਾਤ!
ਘਰ ਤੋੜਨਾ ਨੀ ਡੱਕਾ, ਪੁੱਜਣਾ ਦੁਆਰ ਤੇ। ਉਰਲਾ ਨਹੀਂ ਇਹ ਲੋਕੀਂ,
ਜੀ,
ਪਰਲਾ ਸਵਾਰ ਨੇ। ਉਰਲਾ ਨਹੀਂ ਇਹ ਲੋਕੀਂ, ਪਰਲਾ ਸਵਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ। ਸਾਨੂੰ ਹੋਰ ਦਿਓ ਮੌਕਾ ਗੱਦੀ ਤੇ ਬਹਿਣ ਦਾ।
ਬਹੁਤ ਅੱਛਾ ਜੀ।
ਸਾਨੂੰ ਹੋਰ ਦਿਓ ਮੌਕਾ ਗੱਦੀ ਤੇ ਬਹਿਣ ਦਾ। 5 ਸਾਲ ਹੀ ਲੁੱਟਣ ਨੂੰ ਰਹਿੰਦੇ ਤਿਆਰ ਨੇ।
ਬਹੁਤ ਅੱਛਾ।
5 ਸਾਲ ਹੀ ਲੁੱਟਣ ਨੂੰ ਰਹਿੰਦੇ ਤਿਆਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ।
ਬਹੁਤ ਅੱਛਾ, ਬਹੁਤ ਖੂਬਸੂਰਤ।
ਬਹੁਤ ਪਿਆਰਾ।
ਘਰ ਫੂਕ ਕੇ ਤਮਾਸ਼ਾ ਅਜੀਏ ਜੋ ਵੇਖਦੇ।
ਘਰ ਫੂਕ ਕੇ ਤਮਾਸ਼ਾ ਅੱਜ ਇਹ ਜੋ ਵੇਖਦੇ, ਚਾਦਰ ਛੋਟੀ ਤੇ ਲੰਮੇ ਇਹ ਪੈਰ ਪਸਾਰ ਨੇ।
ਵਾਹ।
ਚਾਦਰ ਛੋਟੀ ਤੇ ਲੰਮੇ ਇਹ ਪੈਰ ਪਸਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ।
ਖੂਬਸੂਰਤ।
ਇੱਧਰ ਦੀ ਕਰਦੇ ਓਧਰ ਗੱਲਾਂ ਦੇ ਗਾਹਕ ਜੋ, ਇੱਧਰ ਦੀ ਕਰਦੇ ਓਧਰ ਗੱਲਾਂ ਦੇ ਗਾਹਕ ਜੋ, ਇਹ ਮਿੱਤ ਨਾ ਕਿਸੇ ਦੇ, ਸ਼ਸਤਰ ਦੋ ਧਾਰ ਨੇ।
ਸ਼ਸਤਰ ਦੋ ਧਾਰ।
ਇਹ ਮਿੱਤ ਨਾ ਕਿਸੇ ਦੇ, ਸ਼ਸਤਰ ਦੋ ਧਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ। ਦਿਲ ਕਿਸੇ ਦਾ ਦੁਖਾ ਕੇ ਲੱਭਦੇ ਨੇ ਚੈਨ ਨੂੰ, ਦਿਲ ਕਿਸੇ ਦਾ ਦੁਖਾ ਕੇ ਲੱਭਦੇ ਨੇ ਚੈਨ ਨੂੰ, ਇੰਜ ਹਾਰਦਾ ਮਨਾਂ ਚੋਂ ਕੱਢਦੇ ਗੁਬਾਰ ਨੇ। ਇੰਜ ਹਾਰਦਾ ਮਨਾਂ ਚੋਂ ਕੱਢਦੇ ਗੁਬਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ। ਗ਼ਜ਼ਲ ਦਾ ਮਕਤਾ ਹੈ।
ਜੀ, ਇਰਸ਼ਾਦ।
ਅਮਨ ਚਾਲ ਚੱਲ ਤੂੰ ਹਾਥੀ ਦੇ ਵਾਂਗਰਾਂ, ਅਮਨ ਚਾਲ ਚੱਲ ਤੂੰ ਹਾਥੀ ਦੇ ਵਾਂਗਰਾਂ, ਸਭ ਸੀਤ ਹੋ ਨੇ ਜਾਣੇ ਜੋ ਮਘਦੇ ਅੰਗਾਰ ਨੇ।
ਬਹੁਤ ਅੱਛਾ, ਬਹੁਤ ਅੱਛਾ
ਸਭ ਸੀਤ ਹੋ ਨੇ ਜਾਣੇ ਜੋ ਮਘਦੇ ਅੰਗਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ। ਆਪਣੀ ਹੀ ਲੋੜ ਤਾਈਂ ਕਰਦੇ ਕਰਾਰ ਨੇ। ਹੈ ਨੀ ਕੋਈ ਕਿਸੇ ਦਾ, ਸਭ ਗੌਂ ਦੇ ਯਾਰ ਨੇ, ਸਭ ਗੌਂ ਦੇ ਯਾਰ ਨੇ, ਸਭ ਗੌਂ ਦੇ ਯਾਰ ਨੇ।
ਬਹੁਤ ਸੋਹਣਾ ਜੀ, ਬਹੁਤ ਵਧੀਆ।
ਧੰਨਵਾਦ ਜੀ।
ਧੰਨਵਾਦ ਜੀ ਅਮਨ ਦਾਤੇਵਾਸੀਆ ਜੀ, ਬਹੁਤ ਖੂਬਸੂਰਤ ਗ਼ਜ਼ਲ ਕਹੀ ਤੁਸੀਂ ਔਰ ਤਰੰਨੁਮ ਦੇ ਵਿੱਚ ਪੇਸ਼ਕਾਰੀ ਤੁਹਾਡੀ।